Two and one.
Lovely ਲਾ ਮੁੰਡੇ ਨੂੰ ਫੋਨ, ਕੀ ਕਹਿੰਦਾ ਉਹ?
ਮੈਂ ਲਾਉਣਾ ਡੈਡੀ, ਇੱਕ ਮਿੰਟ।
ਵੀ ਨਹੀਂ ਲੱਭਾ, ਦੋ ਕੁ ਦਿਨ ਹੋ ਗਿਆ, ਆਇਆ ਨਹੀਂ, ਕਦੀ ਵੇਖਿਆ ਨਹੀਂ ਹੋਣਾ।
ਹਾਂ।
ਮੈਂ ਥੋੜਾ ਪਰੇ ਆ ਗਿਆ ਆ ਨਾਲੇ।
ਸਹੀ ਹੈ ਨਾ?
ਨਹੀਂ ਨਹੀਂ।
ਨਹੀਂ, ਉਹਨੇ
ਅੱਛਾ, ਮੈਂ ਨਾ ਮੁੰਡੇ ਤੋਂ ਪਤਾ ਲੱਗਾ ਕਿ ਉਹਨੇ ਵਿਆਹ ਕਰਾ ਲਿਆ ਆ।
ਹਾਂ, three two one.
ਉਹ ਯਾਰ, ਉਹਦਾ ਪਤਾ ਪੁਤਾ ਕਰਨਾ ਸੀ ਕਿਤੇ।
ਤੇ ਮੈਂ ਤੁਹਾਨੂੰ ਦੱਸਣਾ ਹੀ।
ਰਮਨ।
ਨਹੀਂ, ਤੁਹਾਡੇ ਕਿਸੇ ਦੇ ਵੀ ਐਕਸਪ੍ਰੈਸ਼ਨ ਸਹੀ ਹੋਏ। One two one.
ਜੋਤ ਪੁੱਤ, ਤੈਨੂੰ ਕਿਸੇ ਗੱਲ ਦਾ ਪਤਾ ਸੀ?
And one.
Lovely.
ਹਾਂਜੀ।
ਤੈਨੂੰ ਜੋ ਬੰਦਾ ਫੋਨ ਆਉਂਦਾ ਹੁੰਦਾ ਸੀ ਤੇ ਤੈਨੂੰ ਉਹਨੇ ਦੱਸਿਆ ਨਹੀਂ ਵੀ ਮੈਂ ਇੱਥੇ ਵਿਆਹ ਕਰਾਉਣਾ? ਨਹੀਂ, ਗਲਤ ਹੋ ਗਿਆ।
ਕਰ ਲਓ। And one.
Lovely, ਤੈਨੂੰ ਜੋ ਬੰਦਾ ਫੋਨ ਆਉਂਦਾ ਹੁੰਦਾ ਸੀ ਤੇ ਤੈਨੂੰ ਉਹਨੇ ਦੱਸਿਆ ਨਹੀਂ ਵੀ ਮੇਰੀ ਇੱਥੇ ਕਿਸੇ ਕੁੜੀ ਨਾਲ ਗੱਲਬਾਤ ਵਾ?
ਵਨ।
ਉਹ ਮੇਰੀ ਸੁਣੋ ਗੱਲ, ਕੁੜੀ ਦਾ ਤੇ ਸਾਰਾ ਕਸੂਰ ਵਾ।
ਗੱਲ ਕਰੀ ਜਾ ਵੀ ਉਹ ਕੁੜੀ ਦਾ ਕਸੂਰ ਵਾ, ਕਾਹਦਾ ਉਹਦਾ ਕਸੂਰ ਆ? ਅਜੇ ਤੇ ਨਵੀਂ ਤੇ ਆਈ ਉਹ, ਦੋਵਾਂ ਦਿਨਾਂ 'ਚ ਲੜ ਪਈ ਉਹਦੇ ਨਾਲ।
ਉਹ ਡੈਡੀ ਜੀ, ਘਰਾਂ 'ਚ ਬੜਾ ਬੜੀਆਂ ਗੱਲਾਂ ਹੋ ਜਾਂਦੀਆਂ।
ਕਰ ਲਓ। And one.
ਉਹ ਮੰਮੀ ਜੀ, ਘਰਾਂ 'ਚ ਬੜੀਆਂ ਗੱਲਾਂ ਹੋ ਜਾਂਦੀਆਂ ਵਾ।
ਫੇਰ ਇਹ ਕਰਕੇ ਇਸ ਘਰ ਵਿੱਚ ਆਈ ਆ, ਤੇ ਜੇ ਉਹਨੇ ਵਿਆਹ ਕਰਵਾ ਲਿਆ ਹੋਊਗਾ ਤੇ ਉਹਦੀ ਜਾਇਦਾਦ ਇਹਨੂੰ ਹੀ ਦੇਣੀ ਆ।
ਕਰ ਲਓ। ਵਨ।
ਤੁਹਾਡੇ ਤੋਂ ਸ਼ੁਰੂ ਹੀ ਕਰਦੇ।
Two one.
ਆ ਜਿਹੜੀ ਗੱਲ ਹੋ ਗਈ ਉਹ ਤੇ ਹੋ ਗਈ, ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਣੀ ਸੀ। ਹਾਏ, ਜੇ ਸੱਚ ਹੀ ਉਹਨੇ ਵਿਆਹ ਕਰਵਾ ਲਿਆ ਹੋਊਗਾ, ਇਹ ਵਿਚਾਰੀ ਕੀ ਕਰੂਗੀ? ਅਸੀਂ ਕਿਹੜੇ
ਕੈਮਰਾ ਨਹੀਂ। Two one.
ਨਹੀਂ, ਅਸੀਂ ਇਹਦਾ ਸਾਥ ਨਹੀਂਗਾ ਛੱਡਣਾ, ਅਸੀਂ ਇਹਦੇ ਨਾਲ ਵਾਂ।
ਵਨ।
ਦੀਦੀ, ਮੇਰਾ ਦੱਸੂਗੀ?
ਓ ਯਾਰ,
ਮੂੰਹ ਵੱਲ ਨਹੀਂ ਹੋਣਾ ਯਾਰ।
Two one.
ਦੀਦੀ, ਮੇਰਾ ਦੱਸੋ ਕੀ ਕਸੂਰ ਸੀ? ਜੇ ਏਡੀ ਵੱਡੀ ਗੱਲ ਇਹਨਾਂ ਨੇ ਕਰਨੀ ਸੀ ਤੇ ਪਹਿਲਾਂ ਹੀ ਦੱਸ ਦਿੰਦੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ?
ਚੱਲ ਬਹੂ, ਚੁੱਪ ਕਰ ਪਹਿਲਾਂ, ਚੁੱਪ ਕਰ ਜਾ, ਚੁੱਪ ਕਰ ਜਾ। ਮੈਨੂੰ ਤੇ ਆਪ ਰੋਣ ਲਾ, ਓਏ ਰੱਬਾ, ਗਲਤ ਹੋ ਗਈ।
Two one.
ਤੇਰੇ ਵੱਲ ਵੇਖ ਕੇ ਨਾ ਸੱਚੀ ਮੈਨੂੰ ਵੀ ਰੋਣਾ ਹੀ ਜਾਣ ਦਿਆ ਆ। ਚੁੱਪ ਕਰ ਜਾ ਹੁਣ, ਜਾ ਮੇਰਾ ਬਾਬੂ, ਚੁੱਪ ਕਰ। ਪਾਣੀ ਲਿਆਵਾਂ?
ਨਹੀਂ ਦੀਦੀ।
ਪਾਣੀ ਲਿਆਉਣੀ ਘੁੱਟ ਕੇ।
ਨਹੀਂ।
ਨਹੀਂ ਕਰਨੀ ਚਾਹੀਦੀ ਮੈਂ
ਚਲੋ ਓਏ।
ਆ ਸੀਨ ਜਿਹੜਾ ਵਾ ਨਾ ਸੀਨ। ਵਨ।
ਚੱਲ ਬਹੂ, ਚੁੱਪ ਕਰ ਹੁਣ ਹੈ।
ਦੀਦੀ, ਮੈਂ ਇੱਥੇ ਰਹਿਣਾ ਹੀ ਨਹੀਂ ਹੈਗਾ।
Two one.
ਉਹਨੂੰ ਚਾਲੂ ਕਰਤਾ ਵਾ।
ਵਨ।
ਮੰਮੀ ਜੀ, ਬੈਠੇ ਆ?
ਬਹਿਣਾ ਹੀ ਆ ਪੁੱਤ, ਕੀ ਕਰਾਂ ਹੁਣ?
ਜੋਤ ਵੱਲ ਗਈ ਸੀ ਤੇ ਰੋਣੋਂ ਨਹੀਂ ਚੁੱਪ ਕਰਨ ਦੀ ਇੰਨਾ ਕੁ। ਕੱਟ ਕਰੀ ਯਾਰ, ਕੱਟ ਕਰੀ।
ਮਾਈਕ ਵੀ ਇੱਕ ਮਿਊਟ ਆ ਯਾਰ, ਵੇਖ ਕੇ ਦਾ ਤੂੰ।
Two one.
ਮੈਨੂੰ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ ਵਿੱਚ ਕੀ ਬਣ ਡਿਆ ਵਾ। ਤੂੰ ਕਿਹੜਾ ਉਹ ਕਰ ਕਰਾਇਆ ਵੀ ਅਲੋ ਕਰ ਕਰਾਇਆ? ਸਭ ਦੁਨੀਆ ਰਿਸ਼ਤੇ ਇੱਕ ਦੂਜੇ ਦੇ ਕਰਾਉਂਦੀ ਹੀ ਆ, ਪਰ ਆਪਣਾ ਘਰ ਵਾਲੇ ਦੇ ਆਪਣਾ। ਕੱਟੀ ਇੱਕ ਮਿੰਟ। ਚਲ ਕੋਈ ਨਹੀਂ, ਜੋ ਹੋਊਗਾ ਫਿਰ ਵੇਖੀ ਜਾਊ, ਕੀ ਕਰਨਾ ਹੁਣ।
ਵਨ।
ਜੋਤ।
ਹਾਂਜੀ ਮੰਮੀ।
ਇਦਾਂ ਕਿਉਂ ਕਰਨ ਡਈ ਪੁੱਤ?
ਯਾਰ ਕਰ।
Two one.
ਜੋਤ ਪੁੱਤ।
One
ਹੋਰ ਹੀ ਸਲਾਹਾਂ ਦੇਣ ਤੇ ਮੈਨੂੰ ਆ ਗਈ ਹੈ। ਅੱਗੇ ਬਿਪਤਾ ਪੈ ਗਈ ਹੈ। ਅਸੀਂ ਜਾਇਦਾਦ ਉਹਦੇ ਨਾਲ ਲਾ ਦੇਣੀ ਹੈ। ਜੇ ਉਹਦੇ ਨਾਲ ਸਭ ਕੁਝ ਲੱਗ ਗਿਆ ਤੇ ਫਿਰ ਤੇ ਮੈਨੂੰ ਫਾਇਦਾ ਹੀ ਕੋਈ ਨਾ ਹੋਇਆ। ਭਰਾ ਵੀ ਗਵਾ ਕੇ ਬਹਿ ਗਿਆ।
two and one.
Lovely ਲਾ ਮੁੰਡੇ ਨੂੰ ਫੋਨ, ਕੀ ਕਹਿੰਦਾ ਉਹ?
ਮੈਂ ਲਾਉਣਾ ਡੈਡੀ ਇੱਕ ਮਿੰਟ।
ਮੈਂ ਥੋੜਾ ਪਰੇ ਆ ਗਿਆ ਆ ਨਾਲੇ।
ਸਹੀ ਹੈ ਨਾ?
ਨਹੀਂ ਨਹੀਂ, ਮਤਲਬ ਗਾੜੀ
ਨਹੀਂ, ਉਹਨੇ ਇਹ ਇਹ ਗੱਲ ਕਹਿਣੀ ਸੀ ਨਾ ਵੀ ਉਹਨੇ
ਮਨਜਿੰਦਰ।
ਗਾੜੀ।
ਵਿਆਹ।
ਅੱਛਾ, ਮੈਂ ਨਾ ਮੁੰਡੇ ਤੋਂ ਪਤਾ ਲੱਗਾ ਕਿ ਉਹਨੇ ਵਿਆਹ ਕਰਾ ਲਿਆ ਆ।
ਹਾਂ, three two one, two and one.
Lovely ਲਾ ਮੁੰਡੇ ਨੂੰ ਫੋਨ, ਕੀ ਕਹਿੰਦਾ ਉਹ?
ਮੈਂ ਲਾਉਣਾ ਡੈਡੀ ਇੱਕ ਮਿੰਟ।
ਵੀ ਨਹੀਂ ਲੱਭਾ, ਦੋ ਕੁ ਦਿਨ ਹੋ ਗਿਆ, ਆਇਆ ਨਹੀਂ, ਕਦੀ ਵੇਖਿਆ ਨਹੀਂ ਹੋਣਾ।
ਹਾਂ।
ਮੈਂ ਥੋੜਾ ਪਰੇ ਆ ਗਿਆ ਆ ਨਾਲੇ।
ਸਹੀ ਹੈ ਨਾ?
ਨਹੀਂ ਨਹੀਂ, ਮਤਲਬ ਗਾੜੀ।
ਨਹੀਂ, ਉਹਨੇ ਇਹ
ਮਨਜਿੰਦਰ।
ਅੱਛਾ, ਮੈਂ ਨਾ ਮੁੰਡੇ ਤੋਂ ਪਤਾ ਲੱਗਾ ਕਿ ਉਹਨੇ ਵਿਆਹ ਕਰਾ ਲਿਆ ਆ।
ਹਾਂ, three two one.
ਉਹ ਯਾਰ ਉਹਦਾ ਪਤਾ ਪੁਤਾ ਕਰਨਾ ਸੀ ਕਿਤੇ।
ਤੇ ਮੈਂ ਤੁਹਾਨੂੰ ਦੱਸਣਾ ਹੀ ਸੀ।
ਰਮਨ।
ਨਹੀਂ, ਤੁਹਾਡੇ ਕਿਸੇ ਦੇ ਵੀ ਐਕਸਪ੍ਰੈਸ਼ਨ ਸਹੀ ਹੈਗੇ। One two one
ਜੋਤ ਪੁੱਤ, ਤੈਨੂੰ ਕਿਸੇ ਗੱਲ ਦਾ ਪਤਾ ਸੀ?
and one.
Lovely, ਤੈਨੂੰ ਜੋਬਨ ਦਾ ਫੋਨ ਆਉਂਦਾ ਹੁੰਦਾ ਸੀ ਤੇ ਤੈਨੂੰ ਉਹਨੇ ਦੱਸਿਆ ਨਹੀਂ ਵੀ ਮੈਂ ਇੱਥੇ ਵਿਆਹ ਕਰਾਉਣਾ?
ਹਾਂਜੀ।
ਨਹੀਂ, ਗਲਤ
ਹੂੰ ਹੂੰ ਹੂੰ।
ਕੱਟ ਲਓ।
ਹੋ ਗਿਆ।
ਐਂਡ one.
Lovely, ਤੈਨੂੰ ਜੋਬਨ ਦਾ ਫੋਨ ਆਉਂਦਾ ਹੁੰਦਾ ਸੀ ਤੇ ਤੈਨੂੰ ਉਹਨੇ ਦੱਸਿਆ ਨਹੀਂ ਵੀ ਮੇਰੀ ਇੱਥੇ ਕਿਸੇ ਕੁੜੀ ਨਾਲ ਗੱਲਬਾਤ ਵਾ?
ਹਾਂਜੀ।
one.
ਉਹ ਮੇਰੀ ਸੁਣੋ ਗੱਲ, ਕੁੜੀ ਦਾ ਤੇ ਸਾਰਾ ਕਸੂਰ ਵਾ।
ਗੱਲ ਕਰੀ ਜਾ ਵੀ ਉਹ ਕੁੜੀ ਦਾ ਕਸੂਰ ਵਾ, ਕਾਹਦਾ ਉਹਦਾ ਕਸੂਰ ਆ? ਅਜੇ ਤੇ ਨਵੀਂ ਤੇ ਆਈ ਆ ਉਹ, ਦੋਵਾਂ ਦਿਨਾਂ 'ਚ ਲੜ ਪਈ ਉਹਦੇ ਨਾਲ।
ਉਹ ਡੈਡੀ ਜੀ, ਘਰਾਂ 'ਚ ਬੜਾ ਬੜੀਆਂ ਗੱਲਾਂ ਹੋ ਜਾਂਦੀਆਂ।
ਕੱਟ ਲਓ। ਐਂਡ one.
ਉਹ ਮੰਮੀ ਜੀ, ਘਰਾਂ 'ਚ ਬੜੀਆਂ ਗੱਲਾਂ ਹੋ ਜਾਂਦੀਆਂ ਵਾ।
ਫਿਰ ਇਹ ਕਰਕੇ ਇਸ ਘਰ ਵਿੱਚ ਆਈ ਆ, ਤੇ ਜੇ ਉਹਨੇ ਵਿਆਹ ਕਰਵਾ ਲਿਆ ਹੋਊਗਾ ਤੇ ਉਹਦੀ ਜਾਇਦਾਦ ਇਹਨੂੰ ਹੀ ਦੇਣੀ ਆ। ਇਹਨੂੰ ਘਰੋਂ।
ਕੱਟ ਲਓ ਸਰ। One
ਤੁਹਾਡੇ ਤੋਂ ਸ਼ੁਰੂ ਹੀ ਗੱਲ ਤੇ ਆਹ ਜਿਹੜੀ ਗੱਲ ਹੋ ਗਈ ਉਹ ਤੇ ਹੋ ਗਈ।
two one.
ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਣੀ ਸੀ। ਹਾਏ, ਜੇ ਸੱਚ ਹੀ ਉਹਨੇ ਵਿਆਹ ਕਰਵਾ ਲਿਆ ਹੋਊਗਾ, ਇਹ ਵਿਚਾਰੀ ਕੀ ਕਰੂਗੀ? ਅਸੀਂ ਕਿਹੜੇ
ਉਹਨਾਂ ਕੈਮਰਾ ਨਹੀਂ। Two one.
ਨਹੀਂ, ਅਸੀਂ ਇਹਦਾ ਸਾਥ ਨਹੀਂਗਾ ਛੱਡਣਾ, ਅਸੀਂ ਇਹਦੇ ਨਾਲ ਵਾਂ।
One.
ਦੀਦੀ, ਮੇਰਾ ਦੱਸੂਗੀ?
ਓ ਯਾਰ, ਸੀਰੀਅਸ ਹੋ ਗਿਆ, ਸੀਨ ਕਰ ਲਓ ਉਹ ਗੱਲ।
ਮੂੰਹ ਵੱਲ ਨਹੀਂ ਹੋਣਾ ਯਾਰ।
Two one.
ਦੀਦੀ, ਮੇਰਾ ਦੱਸੋ ਕੀ ਕਸੂਰ ਸੀ? ਜੇ ਏਡੀ ਵੱਡੀ ਗੱਲ ਇਹਨਾਂ ਨੇ ਕਰਨੀ ਸੀ ਤੇ ਪਹਿਲਾਂ ਹੀ ਦੱਸ ਦਿੰਦੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ?
ਚੱਲ ਬਹੂ, ਚੁੱਪ ਕਰ ਪਹਿਲਾਂ, ਚੁੱਪ ਕਰ ਜਾ, ਚੁੱਪ ਕਰ ਜਾ। ਮੈਨੂੰ ਤੇ ਆਪ ਰੋਣ ਲਾ, ਓਏ ਰੱਬਾ, ਗਲਤ ਹੋ ਗਈ।
Two one.
ਤੇਰੇ ਵੱਲ ਵੇਖ ਕੇ ਨਾ ਸੱਚੀ ਮੈਨੂੰ ਵੀ ਰੋਣਾ ਹੀ ਜਾਣ ਦਿਆ ਆ। ਚੁੱਪ ਕਰ ਜਾ ਹੁਣ ਜਾ ਮੇਰਾ ਬਾਬੂ, ਚੁੱਪ ਕਰ। ਪਾਣੀ ਲਿਆਵਾਂ?
ਨਹੀਂ ਦੀਦੀ।
ਪਾਣੀ ਲਿਆਉਣੀ ਘੁੱਟ ਕੇ।
ਨਹੀਂ।
ਨਹੀਂ, ਕੰਨੀ ਸਹੀ ਹੈ ਮੈਂ।
ਚਲੋ ਏ।
ਆ ਸੀਨ ਜਿਹੜਾ ਵਾ ਨਾ ਸੀਨ। One
ਚੱਲ ਬਹੂ, ਚੁੱਪ ਕਰ ਹੁਣ ਹੈ।
ਦੀਦੀ, ਮੈਂ ਇੱਥੇ ਰਹਿਣਾ ਹੀ ਨਹੀਂ ਹੈਗਾ।
two one.
ਉਹਨੂੰ ਚਾਲੂ ਕਰਤਾ ਵਾ।
One.
ਸਮਝ ਹੀ ਨਹੀਂ ਆਉਣ ਡਈ ਕਿ ਘਰ ਵਿੱਚ ਕੀ ਚੱਲਣ ਡਿਆ ਵਾ, ਕੀ ਬਣ ਡਿਆ ਵਾ।
ਮੰਮੀ ਜੀ ਬੈਠੇ ਆ?
ਬਹਿਣਾ ਹੀ ਆ ਪੁੱਤ, ਕੀ ਕਰਾਂ ਹੁਣ?
ਜੋਤ ਵੱਲ ਗਈ ਸੀ ਤੇ ਰੋਣੋਂ ਨੀ ਚੁੱਪ ਕਰਨ ਦੀ ਇੰਨਾ ਕਿਤੇ।
ਹੂੰ
ਕੱਟ ਕਰੀ ਯਾਰ, ਕੱਟ ਕਰੀ।
ਮਾਈਕ ਵੀ ਇੱਕ ਮਿਊਟ ਆ ਯਾਰ, ਵੇਖ ਕੇ ਦਾ ਤੂੰ।
Two one.
ਮੈਨੂੰ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ ਵਿੱਚ ਕੀ ਬਣ ਡਿਆ ਵਾ। ਤੂੰ ਕਿਹੜਾ ਉਹ ਕਰ ਕਰਾਇਆ ਵੀ ਅਲੋ ਕਰ ਕਰਾਇਆ? ਸਭ ਦੁਨੀਆ ਰਿਸ਼ਤੇ ਇੱਕ ਦੂਜੇ ਦੇ ਕਰਾਉਂਦੀ ਆ, ਪਰ ਆਪਣਾ ਘਰ ਵਾਲੇ ਦੇ ਆਪਣਾ ਕੱਟੀ ਇੱਕ ਮਿੰਟ। ਚਲ ਕੋਈ ਨਹੀਂ, ਜੋ ਹੋਊਗਾ ਫਿਰ ਵੇਖੀ ਜਾਊ, ਕੀ ਕਰਨਾ ਹੁਣ।
ਕਰ ਲਾਈ।
One.
ਜੋਤ।
ਹਾਂਜੀ ਮੰਮੀ।
ਇਦਾਂ ਕਿਉਂ ਕਰਨ ਡਈ ਪੁੱਤ?
ਯਾਰ ਕਰ।
Two one.
ਜੋਤ।
ਮੰਮੀ।
ਪੁੱਤ।
One.
ਹੋਰ ਹੀ ਸਲਾਹਾਂ ਦੇਣ ਤੇ ਮੈਨੂੰ ਆ ਗਈ ਹੈ। ਅੱਗੇ ਬਿਪਤਾ ਪੈ ਗਈ ਹੈ। ਅਸੀਂ ਜਾਇਦਾਦ ਉਹਦੇ ਨਾਲ ਲਾ ਦੇਣੀ ਹੈ। ਜੇ ਉਹਦੇ ਨਾਲ ਸਭ ਕੁਝ ਲੱਗ ਗਿਆ ਤੇ ਫਿਰ ਤੇ ਮੈਨੂੰ ਫਾਇਦਾ ਹੀ ਕੋਈ ਨਾ ਹੋਇਆ। ਭਰਾ ਵੀ ਗਵਾ ਕੇ ਬਹਿ ਗਿਆ।
Two and one.
Lovely, ਲਾ ਮੁੰਡੇ ਨੂੰ ਫੋਨ, ਕੀ ਕਹਿੰਦਾ ਉਹ?
ਮੈਂ ਲਾਉਣਾ ਡੈਡੀ, ਇੱਕ ਮਿੰਟ।
ਮੈਂ ਥੋੜਾ ਪਰੇ ਆ ਗਿਆ ਆ ਨਾਲੇ।
ਸਹੀ ਹੈ ਨਾ?
ਨਹੀਂ ਨਹੀਂ,
ਨਹੀਂ, ਉਹਨੇ ਇਹ ਗੱਲ ਕਹਿਣੀ ਸੀ ਨਾ ਵੀ ਉਹਨੇ ਵਿਆਹ।
ਮਨਜਿੰਦਰ।
ਅੱਛਾ, ਮੈਂ ਕਿਹਾ ਮੁੰਡੇ ਤੋਂ ਪਤਾ ਲੱਗਾ ਕਿ ਵਿਆਹ ਕਰਾ ਲਿਆ।
ਹਾਂ, three two one.